ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Nav Bhullar ਤੇ। ਤੇ ਜਿਵੇਂ ਕਿ ਤੁਸੀਂ ਲਾਸਟ ਵੀਡੀਓ 'ਚ ਦੇਖਿਆ ਸੀ, ਮੈਂ ਤੇ ਮੰਮੀ ਆਏ ਸੀ Amritsar ਕਿਸੇ ਕੰਮ ਲਈ ਤੇ ਅਸੀਂ ਆਏ ਆ ਅੱਜ ਆਪਣੀ ਮਾਸੀ ਦੇ ਪਿੰਡ ਅਜਨਾਲੇ ਸ਼ਹਿਰ ਤੋਂ ਵੀਹ ਕਿਲੋਮੀਟਰ ਦੂਰ ਹੈਗਾ ਇੱਕ ਪਿੰਡ ਆ bhindaaulakh, ਉੱਥੇ ਅਸੀਂ ਆਏ ਆ। ਤੇ ਅੱਜ ਦਿਨ ਹੈਗਾ ਸ਼ਨੀਵਾਰ ਤੇ ਅੱਜ ਹੈਗੀ ਆ ਮੱਸਿਆ ਤੇ ਅੱਜ ਆਪਾਂ ਚੱਲੇ ਹਾਂ Gurudwara ਸਾਹਿਬ, gurudwaradamdamasahib। ਜਦੋਂ guruhargobindsahibji ਜਦੋਂ Lahore ਤੋਂ ਇੰਡੀਆ ਵੱਲ ਨੂੰ ਆਉਣ ਲੱਗੇ ਸੀ panjab ਵੱਲ, ਤੇ ਇੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ ਤੇ ਉਸੇ ਸੰਬੰਧ ਨਾਲ ਇਹ gurudwaradamdamasahib ਦੀ ਉਸਾਰੀ ਕੀਤੀ ਗਈ ਹੈ ਤੇ ਅੱਜ ਆਪਾਂ ਇਹਦੇ darshan ਕਰਨ ਚੱਲੇ ਹਾਂ। ਤੇ ਸ਼ਾਮ ਦੇ ਸਾਢੇ ਛੇ ਹੋ ਗਏ ਨੇ ਤੇ ਇਸ ਵੇਲੇ ਪਿੰਡ ਦਾ ਵਿਊ ਬੜਾ ਵਧੀਆ, ਤੁਸੀਂ ਜਿਵੇਂ ਕਿ ਪਿੱਛੇ ਦੇਖ ਸਕਦੇ ਹੋ ਮੇਰੇ। ਤੇ ਆਪਾਂ ਘਰ ਤੋਂ ਪੈਦਲ ਚੱਲੇ ਹਾਂ ਪਿੰਡ ਵੱਲ ਨੂੰ ਤੇ ਮਾਸੀ ਦਾ ਘਰ ਹੈਗਾ, ਮੈਂ ਤੁਹਾਨੂੰ ਦਿਖਾਉਣਾ ਆ। ਉਹ ਮਾਸੀ ਦਾ ਘਰ ਆ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਤੇ ਉੱਥੋਂ ਚੱਲ ਕੇ ਆਪਾਂ ਇੱਥੇ ਆਏ ਹਾਂ ਅਜੇ ਤੇ Gurudwara ਸਾਹਿਬ ਆ ਹੈਗਾ ਆ ਸਾਹਮਣੇ। ਤੁਸੀਂ ਪਿੰਡ ਦੀ ਪੂਰੀ ਵਾਈਬ ਦੇਖੋ, ਪੂਰੀ ਫੀਲਿੰਗ ਪਿੰਡ ਵਰਗੀ ਇੰਨੀ ਸੋਹਣੀ ਹੁੰਦੀ ਆ ਨਾ। ਤੇ ਆਪਾਂ ਗੁਰਦੁਆਰੇ ਜਿਹੜੇ ਜਿਹੜੇ ਚੱਲੇ ਆ, ਮੈਂ ਤੇ ਭਾਬੀ ਚੱਲੇ ਆ, ਆਪਾਂ ਪੈਦਲ ਚੱਲੇ ਆ। ਸਾਢੇ ਛੇ ਵਜੇ ਤੁਰੇ ਸੀ ਘਰੋਂ ਤੇ ਪੰਦਰਾਂ ਵੀਹ ਮਿੰਟ ਹੋ ਗਏ ਨੇ ਪੈਦਲ ਚੱਲਦੇ। ਤੇ ਆਹ ਸਾਹਮਣੇ ਹੈਗਾ Gurudwara ਸਾਹਿਬ ਆ। ਤੇ ਸੱਚ ਹੀ ਆ ਯਾਰ ਗੱਲਾਂ, ਪਿੰਡ ਵਰਗੀ ਮੌਜ ਨਹੀਂ ਲੱਭਦੀ ਕਿਤੇ ਵੀ ਚੱਲ ਜਾਓ ਤੁਸੀਂ ਇੰਡੀਆ 'ਚ, ਭਾਵੇਂ ਦੇਸ਼ ਇੰਡੀਆ ਤੋਂ ਬਾਹਰ ਚੱਲ ਜਾਓ, ਪਰ ਜਿਹੜਾ ਪਿੰਡ ਦਾ ਮਾਹੌਲ ਆ, ਵਾਈਬ ਆ, ਉਹ ਪੂਰੀ ਵਧੀਆ ਤਗੜੀ ਆ ਇੱਕ ਨੰਬਰ ਦੀ। ਤੁਸੀਂ ਆ ਸ਼ਾਮ ਦਾ ਵੇਲਾ ਵੇਖੋ ਇੱਕ ਵਾਰੀ। ਤੇ ਇਸ ਵੇਲੇ ਕਣਕ ਵੀ ਸਾਰੀ ਪੱਕੀ ਹੋਈ ਆ, ਬਸ ਦਸ ਬਾਰਾਂ ਦਿਨ ਰਹਿ ਗਏ ਆ। Vaisakhi ਤੋਂ ਬਾਅਦ ਇੱਥੇ ਸਾਰੀ ਕਣਕਾਂ ਦੀ ਵਾਢੀ ਸ਼ੁਰੂ ਹੋ ਜੂਗੀ। ਜਦੋਂ ਵੀ ਤੁਸੀਂ ਪਿੰਡ 'ਚ ਆਓਗੇ, ਜੇ ਇਸ ਤਰ੍ਹਾਂ ਦੀ ਆਵਾਜ਼ ਨਹੀਂ ਸੁਣੀ ਨਾ ਤੇ ਕੁਝ ਨਹੀਂ ਸੁਣਿਆ। ਇਹ ਆਵਾਜ਼ ਨਾਲ ਸਕੂਨ ਮਿਲਦਾ ਹੈ ਪੂਰਾ ਮਨ ਨੂੰ।
ਚਾਕਰੀ ਗੁਰਾ ਜੀਓ ਧਨ ਕੋਲ ਪਰਦੇਸ ਲਾਏ, ਦੂਜਾ ਗੁਨਾ ਸੁਖ ਨਾ ਪਾਏ ਤੇਰਾ ਜੀਓ ਲਿਖਿਆ ਲੇਖ ਲਗਾਏ, ਲਿਖਿਆ ਲੇਖ ਲਗਾਏ ਪ੍ਰੰਦ ਲਾਏ, ਉਹ ਕਿਵੇਂ ਕਰ ਸੁਖ ਪਾਏ।
ਸਹਿਜ,
ਗਗਨ ਬਾਣੀ ਖਰੀਦ ਵਾਲੀ ਆਵੀ ਧਨ ਗਵਾਏ, ਮਾਇਆ ਬੰਧਨ ਪਤਾ ਨਾਹੀ ਕ੍ਰਿਸ਼ਨ ਦੁਖ ਸੰਦਾਏ।
ਰਾਜਦੀਪ,
ਨਾਨਕ ਮਾਇਆ ਖਾਲਕ ਦਦੇ ਜੁਗਾ ਜਾ ਗੁਰ ਸਬਦੀ ਜਿਤ ਲਾਏ। ਮਨ ਮੁਖ ਮੁਕਤ ਗਵਾਰ ਪਿਰਾ ਜੀਓ, ਸ਼ਬਦ ਮਨ ਮੈਂ ਵਸਾਏ। ਮਾਇਆ ਕਾ ਬ੍ਰਹਮ ਅੰਜ ਪਿਰਾ ਜੀਓ, ਹਰ ਮਾਰੇ ਕਿਉ ਪਾਏ ਕਿਉ ਮਾਰੇ ਪਾਏ ਗਾਏ। ਨਾਨਕ ਨਾਮ ਗੁਰ ਜਗ ਲਾਹਾ, ਗੁਰਮੁਖ ਆਪ ਬੁਝਾਏ। ਰਾਗ ਗੌੜੀ ਛੰਦ ਮਹੱਲਾ ਪੰਜਵਾਂ ਓੰਕਾਰ ਸਤਿਗੁਰ ਪ੍ਰਸਾਦ।
ਬਹੁਤ ਹੀ ਵਧੀਆ ਆਵਾਜ਼ ਆਉਂਦੀ ਆ ਪਾਠ ਦੀ ਇੱਥੇ ਪਿੰਡਾਂ 'ਚ।
ਮੇਰਾ ਮਨ ਬੈਰਾਗ ਭਇਆ ਜੀਓ, ਕਿਉ ਦੇਖਾ ਪੁਰਖ ਦਾਤੇ। ਮੇਰੇ ਮੀਤ ਸਦਾ ਹਰ ਜੀਓ, ਗੁਰ ਪੁਰਖ ਵਿਧਾਤੇ।
ਆਹ Gurudwara ਸਾਹਿਬ ਆ,
ਏਕ ਸ਼ਰੀਰ ਧਰੇ ਕਿਉ ਮਿਲੈ ਤੁਝੇ।
ਆਹ ਵਿਊ ਵੇਖੋ।
ਤੇ ਨਾਲੇ ਆ ਆਵਾਜ਼ ਸੁਣੋ, ਦਿਲ ਨੂੰ ਸਕੂਨ ਮਿਲੂਗਾ ਇੱਕ ਨੰਬਰ ਦਾ।
ਆਵੇ ਕੋਈ ਦਾ ਵੀਡੀਓ ਕਰੀ ਨਾ।
ਛੇਤੀ ਚਲੋ ਛੇਤੀ, ਟਾਈਮ ਲੱਗ ਗਿਆ ਜ਼ਿਆਦਾ ਹੀ।
ਉਹ ਮੱਛਾ ਹੱਥ ਪਛਾ ਪਾਇਆ।
ਛੇਤੀ ਚਲੋ।
ਛੇਤੀ ਕਿਉਂ ਹੋ ਰਹਾ ਹੈ? ਛੇਤੀ ਕਿਉਂ?
ਪੰਜ ਦਸ ਮਿੰਟ ਲੱਗਣੇ ਹੋਰ।
ਇੱਥੇ ਗੁਰਦੁਆਰੇ ਦਾ ਇਤਿਹਾਸ ਲਿਖਾਇਆ ਲਿਖਿਆ ਹੋਇਆ ਵਾ। ਜਦੋਂ ਵੀ ਤੁਸੀਂ ਆਓਗੇ ਨਾ, ਇਹਨੂੰ ਜ਼ੂਮ ਕਰਕੇ ਇਤਿਹਾਸ ਪੂਰਾ ਪੜ੍ਹ ਵੀ ਸਕਦੇ ਹੋ।
ਅੱਛਾ, ਚੱਲ ਠੀਕ ਆ ਜੀ। ਓਕੇ ਓਕੇ ਆ ਜਾ।
ਜਾਣਤ ਹੈ ਸੋਇ
ਜਾਣਨ ਸਭ ਮੈਂ ਜਾਣਨ ਹੋਈ।
ਗੁਰ ਸਾਖੀ ਰੋਜ਼ ਪ੍ਰਗਟ ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਏ।
ਹਰ ਚਰਨ ਕਮਲ ਮਕਰੰਦ ਲੋਚਨ ਮਨੋ।
ਹਰ ਦਿਲੋਂ ਬਾਵਰੀ ਆਈ ਆਸਾ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ,
ਨਾਮ ਤੇਰੋ ਤੇਲੜੀ ਮਾਹਿ ਪਸਾਰੀ।
ਨਾਮ ਤੇਰੇ ਕੀ ਜੋਤ ਲਗਾਈ।
ਭਇਓ ਉਜਿਆਰ ਭਵਨ ਸਗਲਾਰੇ।
ਨਾਮ ਤੇਰੋ ਮਾਲਾ, ਨਾਮ ਫੂਲ ਮਾਲਾ।
ਆਰੇ ਅੰਧਾਰੇ ਸਗਲ ਵਿਚਾਰੇ।
ਤੇਰੋ ਕੀਆ ਤੁਝ ਕਿਆ ਅਰਬੋ।
ਨਾਮ ਤੇਰਾ ਤੂੰ ਜਮ ਦੁਆਰੇ।
ਦਸ ਅਕਥ ਸਠ ਜਾਏ ਖਾਣੀ।
ਇਹ ਵਜ ਤਨ ਹੈ ਸਕਲ ਸੰਸਾਰੇ।
ਜੈ ਰਵਿਦਾਸ ਨਾਮ ਤੇਰੋ ਆਰ।
ਸਤਿਨਾਮ ਹੈ ਭੋਗ ਤੁਹਾਰੇ।
ਧੂਪ ਦੀਪ ਕ੍ਰਿਤ ਸਾਜ ਆਰਤੀ।
ਮਾਹਿ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੇ, ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੇ, ਆਪਣਾ ਬਿਰਦ ਸਮਾਰਿਆ। ਹੋਏ ਰਾਜੇ ਰਾਮ ਕੇ ਰਖਵਾਲੇ, ਸੋਖ ਸਹਿਜ ਆਨੰਦ ਗੁਣ ਗਾਵਹੁ, ਮਨ ਤਨ ਦੇਹ ਸੁਖਾਲੇ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪ੍ਰਵਾਸਾ। ਬਖਸ਼ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪ੍ਰਵਾਸਾ। ਬਖਸ਼ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ।
No,
ਗੁਰ ਸਿੱਖੀ ਸੋ ਪਾਲਿਆ ਲੈ ਧੂੜ ਮੁਖ ਲਾਵਾ ਪਾਈ, ਜਿਨ ਹਰ ਨਾਮ ਧਿਆਵਾ, ਨਾਮ ਧਿਆਵਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ।
ਇਹ ਗੁਰਦੁਆਰੇ ਸਾਹਿਬ ਦਾ ਅਜਾਇਬ ਘਰ ਆ।
ਬਾਬਾ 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 ਬੰਦੇ। ਹੈਲੋ ਦੋਸਤੋ, ਹੈਲੋ ਦੋਸਤੋ। ਹਾਂ, ਮੈਂ ਨਾਲੇ ਜਾਣਾ ਬਣੂ। ਹਾਂ, ਬਾਹਰ ਗੰਦੇ ਲੱਗੇ।
ਨਾ ਭੱਜਿਆ ਹੁੰਦਾ।
ਦੂਜੇ ਥੋੜੇ ਬਾਹਰ ਲੱਗੇ। ਇੱਧਰ ਆ ਗਈ ਦੂਜੇ ਅੰਦਰ।
ਇਹ ਪੂਰਾ ਅਜਾਇਬ ਘਰ ਆ ਤੇ ਇੱਧਰ ਜਿਹੜੇ ਬਾਬਾ ਜੀ ਸੇਵਾ ਵਾਲੇ ਨੇ, ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੇ ਬਾਬਾ ਜੀ ਇੱਥੇ ਸੇਵਾ ਕਰਦੇ ਨੇ, ਜਥੇਦਾਰ ਹੈਗੇ ਨੇ। ਇਹਨਾਂ ਸਾਰੇ ਜਥੇਦਾਰਾਂ ਨੇ ਇੱਥੇ ਸੇਵਾ ਨਿਭਾਈ ਹੈ ਆਪਣੀ ਆਪਣੀ। ਤੇ ਇਸ ਵੇਲੇ ਦੇ ਜਥੇਦਾਰ ਹੈਗੇ ਨੇ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਤੇ ਜਥੇਦਾਰ ਬਾਬਾ ਜਗੀਰ ਸਿੰਘ ਜੀ। ਤੇ ਇਹਦੇ ਲਾਗੇ ਸਰੋਵਰ ਹੈਗਾ ਆ।
ਲੋ ਜੀ, ਆਪਾਂ ਘਰ ਪਹੁੰਚ ਗਏ ਹਾਂ Gurudwara ਸਾਹਿਬ ਤੋਂ ਤੇ darshan ਬਹੁਤ ਵਧੀਆ ਹੋ ਗਏ ਸਾਨੂੰ ਸ਼ਾਮ ਦੇ, ਤੇ ਰਾਤ ਬੜੀ ਹੋ ਗਈ ਸੀ ਤੇ ਆਪਾਂ ਪੈਦਲ ਨਹੀਂ ਆਏ ਹੁਣ, ਤੇ ਬਿੱਕਰ ਵੀਰ ਜੀ ਸਾਨੂੰ ਲੈਣ ਆ ਗਏ ਆ, ਘਰ ਪਹੁੰਚ ਗਏ ਆਪਾਂ। ਤੇ ਇੱਥੇ ਇਸ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ। ਉਦੋਂ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਸਤਿ ਸ਼੍ਰੀ ਅਕਾਲ।